ਕਿਉਂਕਿ ਸਾਡੇ ਕਲਾਕਾਰ ਉਹ ਸਾਡੇ ਸਿਰ ਤੇ ਦੁਸ਼ਮਣ ਇੰਨੇ ਕੁ ਹੋ ਗਏ ਸੀਗੇ ਵੀ ਇਹਨੂੰ ਛੇਤੀ ਤੋਂ ਛੇਤੀ ਮਰਵਾਇਆ ਜਾਵੇ।
ਉਹਨਾਂ ਦੇ ਪ੍ਰੋਗਰਾਮ ਮਤਲਬ ਲੱਗਣੇ ਬੰਦ ਹੋ ਗਏ, ਦਫ਼ਤਰ ਵਿਹਲੇ ਹੋ ਗਏ, ਸਾਰੀ ਭੀੜ ਤੁਹਾਡੇ ਕੋਲ ਆਉਣ ਲੱਗੀ ਸੀ, ਹੈ ਨਾ?
ਬਿਲਕੁਲ ਜੀ, ਬਿਲਕੁਲ। ਉਦੋਂ ਕਲਾਕਾਰਾਂ ਨੇ ਸਾਡੇ ਬੋਰਡ ਸਾਰੇ ਦੇ ਲਵਾ ਕੇ ਆਪ ਅਖਾੜਿਆਂ ਤੇ ਜਾਣ ਲੱਗ ਗਏ। ਸਾਨੂੰ ਪਤਾ ਲੱਗ ਗਿਆ ਵੀ ਅਸੀਂ ਬੋਰਡ ਵੀ ਲਾਹ ਤਾ, ਦਫ਼ਤਰ ਵੀ ਬੰਦ ਕਰਤੇ। ਫਿਰ ਥੋੜ੍ਹੇ ਜਿਹੇ ਚਮਕੀਲਾ ਜੀ ਨੂੰ ਗੁੱਸਾ ਆਇਆ। ਚਮਕੀਲਾ ਜੀ ਮੇਰੇ ਕੋਲ ਘਰੇ ਆਏ ਵੀ ਕੀ ਆਹ ਗੱਲ ਆ। ਮੈਂ ਕਿਹਾ ਚਲੋ ਜੀ, ਆਪਾਂ ਬੋਰਡ ਲਾਉਂਦੇ, ਆਪਾਂ ਦਫ਼ਤਰ ਖੋਲ੍ਹਦੇ ਹਾਂ। ਹਾਂਜੀ, ਤੇ ਪਤਾ ਸੀਗਾ ਵੀ ਇਹ ਜਿਹੜੇ ਦੁਸ਼ਮਣ ਆ, ਇਹ ਸਾਡੇ ਮਗਰ ਪਏ ਹੋਏ ਆ। ਬਹੁਤ ਅਖਾੜਿਆਂ ਤੇ ਜਾਂਦੇ ਸੀ, ਜਿਹੜਾ ਕਿ ਉਹਨਾਂ ਨੂੰ ਮਾਰਨ ਦਾ ਮੌਕਾ ਨਹੀਂ ਸੀ ਮਿਲਦਾ। ਔਰ ਮੈਨੂੰ ਵੀ ਕਈ ਵਾਰੀ ਮਾਰਨ ਆਏ ਆ, ਮੈਨੂੰ ਆਪਦੀ ਗੱਡੀ 'ਚ ਬਿਠਾ ਕੇ ਲੈ ਜਾਂਦੇ ਸੀ।
ਅੱਛਾ ਜੀ।
ਹਾਂਜੀ, ਤੇ ਇਹ ਹੈ ਵੀ ਰਸਤੇ 'ਚ ਜਦੋਂ ਮੇਰੇ ਕੋਲ ਪੈਸੇ ਹੁੰਦੇ ਸੀਗੇ, ਉਹ ਪੈਸੇ ਲੈ ਲੈਂਦੇ ਸੀ, ਰਸਤੇ 'ਚ ਲਾਹ ਦਿੰਦੇ ਸੀ ਮੈਨੂੰ।
ਨਹੀਂ, ਉਹ ਵੀ ਇੱਕ ਦੌਰ ਸੀ, ਬਰਿੰਦਰ ਜੀ ਵਰਗੇ ਪੰਜਾਬੀ ਦੇ ਸੁਪਰਸਟਾਰ, ਇੰਦਰਜੀਤ ਹਸਨਪੁਰੀ ਵਰਗੇ ਐਡੇ ਤਕੜੇ ਨਿਰਦੇਸ਼ਕ ਤੁਹਾਡੇ ਮਗਰ ਮਗਰ ਘੁੰਮਦੇ ਸੀ ਤੇ ਅੱਜ ਤੁਸੀਂ ਇੱਕ ਗੁੰਮਨਾਮ ਭਰੀ ਜ਼ਿੰਦਗੀ ਜੀ ਰਹੇ ਹੋ।
ਜੀ ਜੀ ਹਾਂਜੀ, ਕੋਈ ਸ਼ੱਕ ਨਹੀਂ। ਜੀ ਹਾਂ।
ਉਹ ਦੌਰ ਤੇ ਆਹ ਦੌਰ ਨੂੰ ਚੇਤੇ ਕਰਕੇ ਮਨ ਤਾਂ ਦੁਖਦਾ।
ਮਨ ਦੁਖਦਾ ਵੀ ਹੈ, ਮਨ ਭਰਦਾ ਵੀ ਹੈ ਜੀ। ਪਰ ਥੋੜ੍ਹਾ ਜਿਹਾ ਮਨ ਨੂੰ, ਦਿਲ ਨੂੰ ਹੌਸਲਾ ਰੱਖਿਆ ਹੋਇਆ ਮਨਾ ਆ ਜਿਹੜੇ ਤੁਸੀਂ ਭਰਾ ਹੋ, ਸਾਡੀ ਉਮਰ ਵਧਾਉਂਦੇ ਹੋ, ਸਾਨੂੰ ਜੀਂਦੇ ਜਾਗਦੇ ਕਰੀ ਜਾਂਦੇ ਹੋ। ਹਾਂਜੀ।
ਨਹੀਂ, ਮਨ ਦੇ ਵਿੱਚ ਕਦੇ ਇਹ ਨਹੀਂ ਸਵਾਲ ਉੱਠਦੇ, ਜੇ ਕਿਤੇ ਅੱਜ ਚਮਕੀਲਾ ਜਿਉਂਦਾ ਹੁੰਦਾ ਤਾਂ ਤੁਹਾਡਾ ਰੁਤਬਾ ਕੀ ਹੁੰਦਾ? ਸ਼ਾਇਦ ਪੰਜਾਬ ਦੇ ਮੁੱਖ ਮੰਤਰੀ ਨਾਲੋਂ ਵੱਧ ਚੜ੍ਹਾਈ ਤੁਹਾਡੀ ਹੋਣੀ ਸੀ।
ਉਦੋਂ ਐ ਸੀਗਾ ਜੀ, ਜਿਵੇਂ ਹੁਣ ਆਪਾਂ ਬੈਠੇ ਹਾਂ, ਤੁਹਾਨੂੰ ਮਿਲਣ ਦਾ ਵੀ ਟਾਈਮ ਨਹੀਂ ਸੀ ਮਿਲਦਾ। ਤੁਹਾਨੂੰ ਵੀ ਟਾਈਮ ਦਿੱਤਾ ਜਾਣਾ ਸੀ, ਆਪਾਂ ਫਲਾਣੇ ਦਿਨ ਫਲਾਣੀ ਤਰੀਕ ਨੂੰ ਮਿਲਾਂਗੇ।
ਹਾਂਜੀ, ਇੱਕ ਮਤਲਬ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਇੱਕ ਇਹ ਥਿਊਰੀ ਵੀ ਨਿਕਲ ਕੇ ਸਾਹਮਣੇ ਆਈ ਆ ਵੀ ਹੋ ਸਕਦਾ ਚਮਕੀਲਾ ਜੀ ਦਾ ਕਤਲ ਅਮਰਜੋਤ ਜੀ ਦੇ ਘਰਦਿਆਂ ਨੇ ਕਰਵਾਇਆ ਹੋਵੇ, ਵੀ ਜਿਵੇਂ ਆਨਰ ਕਿਲਿੰਗ ਆਪਣੇ ਸਮਾਜ ਦੇ ਵਿੱਚ ਇੱਕ ਆਮ ਜਿਹੀ ਗੱਲ ਆ, ਬਹੁਤ ਸਾਰੇ ਅਣਖ ਦੀ ਖਾਤਰ ਬਹੁਤ ਕਤਲ ਅੱਜ ਵੀ ਹੁੰਦੇ ਆ, ਤੇ ਉਹ ਦੌਰ 'ਚ ਕੋਈ ਤੁਹਾਨੂੰ ਇਹੋ ਜਿਹਾ ਤਾਂ ਨਹੀਂ ਕੁਛ?
ਨਹੀਂ ਜੀ ਨਹੀਂ, ਇਹ ਕੋਈ ਗੱਲ ਨਹੀਂ, ਇਹ ਤਾਂ ਐਵੇਂ ਉਹ ਗੱਲ ਹੋ ਗਈ ਨਾ, ਚਮਕੀਲਾ ਸੱਚ ਲਿਖਿਆ ਝੱਗਾ ਚੱਕ ਚੌਧਰੀ ਕਹਿੰਦੇ ਗੁੰਡੀ ਰੰਨ ਪ੍ਰਧਾਨ।
ਹਾਂਜੀ।
ਉਹਨਾਂ ਨੂੰ ਪਤਾ ਹੀ ਨਹੀਂ ਇਹਦੇ ਬਾਰੇ। ਉਹਦਾ ਜੋ ਮੂੰਹ ਚ ਆਇਆ, ਜੋ ਵੀ ਕਹਿੰਦਾ, ਉਹ ਬੋਲੀ ਜਾਂਦੇ, ਕਰੀ ਜਾਂਦੇ ਆ। ਪਰ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਇਹ ਸ਼ਬਦ ਆ ਜਿਹੜੇ, ਇਹ ਬਿਲਕੁਲ ਨਾ ਕਰੋ, ਠੀਕ ਹੈ ਜੀ। ਇੱਕ ਅਮਰਜੋਤ ਜੀ ਦਾ ਜਿਹੜਾ ਪਰਿਵਾਰ ਆ, ਬਹੁਤ ਮਿਲਾਪੜਾ ਪਰਿਵਾਰ ਆ। ਉਹਨਾਂ ਦੇ ਫਾਦਰ ਸਾਹਿਬ ਵੀ ਬਹੁਤ ਚੰਗੇ ਸੀਗੇ ਔਰ ਉਹਨਾਂ ਦਾ ਜਿਹੜਾ ਛੋਟਾ ਭਰਾ ਪੱਪੂ ਆ, ਆਪਣਾ ਛੋਟਾ ਵੀਰ ਆ ਉਹ, ਅੱਜ ਵੀ ਤੁਸੀਂ ਉਹਨੂੰ ਮਿਲੋਗੇ, ਬਹੁਤ ਮਿਲਾਪੜਾ ਸੁਭਾਅ ਉਹਦਾ।
ਹਾਂਜੀ।
ਹਾਂਜੀ, ਬਹੁਤ ਅੱਛੀ ਫੈਮਿਲੀ ਸੀ ਉਹ।
ਅੱਛਾ ਜੀ, ਚਲੋ ਕਲਾਕਾਰਾਂ ਦੀ ਜੋੜੀਆਂ ਬਣਦੀਆਂ ਟੁੱਟਦੀਆਂ ਰਹਿੰਦੀਆਂ, ਲੇਕਿਨ ਵਿਆਹ ਕਰਾਉਣ ਦੀ ਨੌਬਤ ਕਿੱਥੋਂ ਆ ਗਈ ਜੀ, ਜਦੋਂ ਕਿ ਪਹਿਲਾ ਵਿਆਹ ਵੀ ਸੀ ਤੇ ਬੱਚੇ ਵੀ ਸੀ?
ਇਹ ਵਿਆਹ ਕਰਾਉਣ ਦੀ ਨੌਬਤ ਤਾਂ ਆਈ ਸੀਗੀ ਜੀ, ਬਈ ਸਾਡਾ ਸੋਨੀਆ ਜੀ ਨਾਲੋਂ ਸੈੱਟ ਟੁੱਟ ਗਿਆ ਸੀ।
ਹਾਂਜੀ।
ਅਸੀਂ ਕਿਤੇ ਕਿਸੇ ਕੁੜੀ ਨੂੰ ਲੈ ਕੇ ਜਾਂਦੇ, ਕਿਤੇ ਕਿਸੇ ਨੂੰ ਲੈ ਕੇ ਜਾਂਦੇ ਸੀ, ਪਰ ਸਰੋਤਿਆਂ ਨੂੰ ਸਵਾਦ ਆਉਂਦਾ ਸੀ, ਪਰ ਸਾਨੂੰ ਗਾਉਣ ਦੇ ਵਿੱਚ ਸਾਨੂੰ ਸਵਾਦ ਨਹੀਂ ਸੀ ਆਉਂਦਾ। ਅਗਰ ਜੇ ਅਸੀਂ ਇਹਨਾਂ ਦਾ ਵਿਆਹ ਨਾ ਕਰਦੇ ਤੇ ਸ਼ਾਇਦ ਸਾਡਾ ਇਹ ਵੀ ਸੈੱਟ ਟੁੱਟ ਜਾਂਦਾ।
ਅੱਛਾ, ਮਤਲਬ ਕੈਰੀਅਰ ਨੂੰ ਬਚਾਉਣ ਦੀ ਖਾਤਰ।
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ।
ਇਹ ਇੱਕ ਕੰਟਰੈਕਟ ਮੈਰਿਜ ਸੀ ਜਾਂ ਸੱਚੀ ਵੀ ਉਹਨਾਂ ਦਾ ਆਪਸ ਵਿੱਚ ਹੀ ਮੋਹ ਪਿਆਰ ਵੱਧ ਗਿਆ ਸੀ?
ਨਹੀਂ ਜੀ, ਸਹੀ ਪਿਆਰ ਸੀਗਾ। ਕੇਸਰ ਸਿੰਘ ਟਿੱਕੀ ਜੀ ਨੇ ਆਪ, ਇਹਨਾਂ ਦੇ ਫਾਦਰ ਸਾਹਿਬ ਨੇ ਪੱਲਾ ਫੜਾਇਆ ਸੀ, ਫਗਵਾੜੇ ਜਾ ਕੇ ਵਿਆਹ ਕਰਾਇਆ ਸੀਗਾ ਗੁਰੂ ਘਰ ਕੇਸਰ ਸਿੰਘ ਟਿੱਕੀ ਦੇ ਘਰੇ। ਉਹ ਕੇਸਰ ਸਿੰਘ ਟਿੱਕੀ ਜੀ ਦੀ ਮਾਂ ਨੇ ਪਾਣੀ ਵਾਰ ਕੇ ਪੀਤਾ ਸੀਗਾ। ਮੈਂ ਸ਼ਰਾਬ ਦਾ ਪੀਪਾ ਲੈ ਕੇ ਗਿਆ ਸੀ, ਸ਼ਰਾਬ ਘਰ ਦੀ ਕੱਢੀ ਦਾ।
ਸ਼ਰਾਬ ਦਾ ਪੀਪਾ ਲੈ ਕੇ ਫਿਰ ਉਸ ਦਿਨ ਰਾਤ ਨੂੰ ਚੰਗੇ ਜਸ਼ਨ ਮਨਾਏ ਗਏ ਹੋਣਗੇ ਫਿਰ ਤਾਂ।
ਮੈਂ ਚੰਗੇ ਸਵੇਰੇ ਮਹੰਤ ਆਏ, ਫਿਰ ਚਮਕੀਲਾ ਜਿਹੜੀ ਮੁੰਦੀ ਪਾਈ ਸੀ ਸੋਨੇ ਦੀ, ਫਿਰ ਉਹ ਮਹੰਤਾਂ ਨੂੰ ਪਾਤੀ।
ਅੱਛਾ ਜੀ। ਅੱਛਾ ਜੀ, ਐਡਾ ਵੱਡਾ ਦਿਲ ਹੈ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਸੋਨੇ ਦੀ ਮੁੰਦੀ ਉਸ ਸਮੇਂ ਵੀ ਤਾਂ ਕਾਫੀ ਸੋਨੇ ਦੀ ਕੀਮਤ ਤਾਂ ਹੈ ਨੀ, ਹਰ ਯੁੱਗ ਦੇ ਵਿੱਚ ਵਧੀਆ ਰਹੀ ਆ, ਤੇ ਬਹੁਤ ਵੱਡਾ ਦਿਲ ਸੀਗਾ ਇਹਦਾ ਮਤਲਬ।
ਹਾਂਜੀ, ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ, ਹਾਂਜੀ।